ਵੀ ਹਰੇਕ ਨੂੰ ਹੁੰਦਾ ਵੀ ਯਾਰ ਮੈਂ ਬੈਸਟ ਕਰਾਂ, ਵਧੀਆ ਕਰਾਂ, ਕਾਮਯਾਬ ਹੋਵਾਂ। ਉਹਦੇ ਲਈ ਉਹਦਾ ਪਰਿਵਾਰ ਦੁਆਵਾਂ ਵੀ ਕਰਦਾ, ਮਾਂ ਪਿਓ, ਵਾਈਫ, ਬੱਚੇ, ਜੋ ਵੀ ਕੋਈ ਭੈਣ ਭਰਾ।
ਹੱਥਾਂ 'ਚੋਂ ਇੱਕ ਟਾਈਮ ਭਾਵੇਂ ਕੋਈ ਜੋਬ ਹੋਵੇ ਜਾਂ ਕੋਈ ਰੋਲ ਹੋਵੇ, ਕੋਈ ਵੀ ਲੈ ਸਕਦਾ, ਬਟ ਜੋ ਤੁਹਾਡੀ ਕਿਸਮਤ 'ਚ ਲਿਖ ਗਿਆ ਉਹ ਨਹੀਂ ਲੈ ਸਕਦਾ।
ਤੇ ਕਦੀ ਕੋਈ ਫਿਲਮ ਫਲੋਪ ਨਾ ਹੋਵੇ, ਕਦੀ ਕਿਸੇ ਦਾ ਕੋਈ ਗਾਣਾ ਫਲੋਪ ਨਾ ਹੋਵੇ, ਵੀ ਉਹਨੂੰ ਪਤਾ ਮੈਂ ਤੇ ਹਿੱਟ ਹੀ ਹਾਂ ਜੀ, ਮੈਂ ਤੇ ਪਹਿਲੋਂ ਹਿੱਟ ਚੀਜ਼ਾਂ ਦਿੱਤੀਆਂ, ਮੈਂ ਅਗਲੀ ਵਾਰੀ ਹਿੱਟ ਹੀ ਬਣਾਊਂਗਾ। ਵੀ ਨਾ ਕਿਸੇ ਨਾਲ ਆਪਣਾ ਕੰਪੇਅਰ ਕਰੋ, ਵੀ ਤੁਸੀਂ ਇੱਕ ਦੁਨੀਆ 'ਤੇ ਜੇ ਆਏ ਜੇ ਇੰਨੇ ਕਰੋੜਾਂ ਲੋਕਾਂ 'ਚ, ਤੇ ਤੁਹਾਡਾ ਇੱਕ ਆਪ ਦਾ ਵਜੂਦ ਆ। ਤੁਸੀਂ ਆਪਣੀ ਮਿਹਨਤ ਕਰੀ ਜਾਓ, ਫਲ ਆਪੇ ਕੁਦਰਤ ਨੇ ਜਦੋਂ ਕਿ ਜੇ ਉਹਨੂੰ ਸਮਝ ਲੱਗ ਗਈ ਤੁਹਾਡੀ ਵੀ ਇਹ ਕਿੱਦਾਂ ਦਾ ਇਨਸਾਨ ਆ, ਕੀ ਇਹਦੀ ਨੀਤੀਆਂ ਨੇ, ਨੀਤਾਂ ਨੂੰ ਮੁਰਾਦਾਂ ਲੱਗ ਜਾਂਦੀਆਂ। ਸੋ ਤਾਂ ਕਰਕੇ ਲੋਕਾਂ ਨੂੰ ਵੀ ਪਤਾ ਲੱਗ ਜਾਂਦਾ ਆ ਵੀ ਇਹ ਕਿੱਦਾਂ ਦਾ ਇਨਸਾਨ ਹੈ, ਉਹ ਆਪੇ ਹੀ ਹੌਲੀ ਹੌਲੀ ਫਿਰ ਹੋਂਦ 'ਚ ਆ ਜਾਂਦਾ ਉਹਦਾ ਕਾਰੋਬਾਰ ਜੋ ਵੀ ਕਰਦਾ।
ਭਾਜੀ, ਜਿਵੇਂ ਹੁਣ ਤੁਸੀਂ ਕਿਹਾ ਕਿ ਮੱਥੇ 'ਤੇ ਲਿਖਿਆ ਕੋਈ ਨਹੀਂ ਮਿਟਾ ਸਕਦਾ, ਤੁਹਾਡੇ ਹੱਥਾਂ 'ਚੋਂ ਇੱਕ ਟਾਈਮ ਭਾਵੇਂ ਕੋਈ ਜੋਬ ਹੋਵੇ ਜਾਂ ਕੋਈ ਰੋਲ ਹੋਵੇ, ਕੋਈ ਵੀ ਲੈ ਸਕਦਾ, ਬਟ ਜੋ ਤੁਹਾਡੀ ਕਿਸਮਤ 'ਚ ਲਿਖ ਗਿਆ ਉਹ ਨਹੀਂ ਲੈ ਸਕਦਾ। ਅਗਰ ਮੈਂ ਤੁਹਾਡੇ ਸਟਰਗਲ ਡੇਜ਼ ਦੀ ਗੱਲ ਕਰਾਂ, ਕੋਈ ਇੱਦਾਂ ਦਾ ਫਾਰਮੂਲਾ ਜੋ ਤੁਸੀਂ ਲਾਈਫ ਦੇ ਵਿੱਚ ਲੈ ਕੇ ਚੱਲਦੇ ਹੋ ਕਿ ਨਹੀਂ, ਮੈਂ ਡਿੱਗਣਾ ਨਹੀਂ ਹੈ ਇੱਥੇ ਅਤੇ ਮੈਂ ਚੱਲੀ ਜਾਣਾ, ਚੱਲੀ ਜਾਣਾ, ਚਾਹੇ ਜਿੰਨੀ ਮਰਜ਼ੀ ਡਿਫੀਕਲਟੀਜ਼ ਆਉਣ?
ਇਹ ਤੇ ਨਾ ਇਸ ਤਰ੍ਹਾਂ ਹੁੰਦਾ ਆ ਵੀ ਕੋਈ ਵੀ ਆਰਟਿਸਟ ਚਾਹੁੰਦਾ ਨਹੀਂ ਹੁੰਦਾ ਵੀ ਮੈਂ ਕਦੀ ਡਿੱਗਾਂ। ਕਿਸੇ ਵੀ ਇਕੱਲੇ ਆਰਟਿਸਟ ਦੀ ਗੱਲ ਨਹੀਂ, ਕਿਸੇ ਵੀ ਬਿਜ਼ਨਸ ਦੀ ਜਿਵੇਂ ਆਪਾਂ ਗੱਲ ਕਰ ਲਈਏ, ਵੀ ਹਰੇਕ ਨੂੰ ਹੁੰਦਾ ਵੀ ਯਾਰ ਮੈਂ ਬੈਸਟ ਕਰਾਂ, ਵਧੀਆ ਕਰਾਂ, ਕਾਮਯਾਬ ਹੋਵਾਂ। ਉਹਦੇ ਲਈ ਉਹਦਾ ਪਰਿਵਾਰ ਦੁਆਵਾਂ ਵੀ ਕਰਦਾ, ਮਾਂ ਪਿਓ, ਵਾਈਫ, ਬੱਚੇ, ਜੋ ਵੀ ਕੋਈ ਭੈਣ ਭਰਾ। ਸੋ ਤਾਂ ਕਰਕੇ ਮੈਂ ਵੀ ਉਹਨਾਂ 'ਚ ਹੀ ਇੱਕ ਆ ਵੀ ਮਿਹਨਤ ਆਪਦੀ ਕਰਦੇ ਰਹੇ, ਕਿਸੇ ਦਾ ਕਦੀ ਮਾੜਾ ਸੋਚਿਆ ਨਹੀਂ ਅਤੇ ਆਪ ਦੀ ਮਿਹਨਤ ਕਰਦੇ ਰਹੇ। ਅਤੇ ਮਤਲਬ ਡਿੱਗਣਾ ਨਾ ਡਿੱਗਣਾ ਇਹ ਰੱਬ ਦੇ ਹੱਥ ਵੱਸ ਹੁੰਦਾ, ਅਤੇ ਚੰਗੀ ਚੀਜ਼ ਬਣਾਉਣਾ, ਪ੍ਰੋਜੈਕਟ ਜਾਂ ਗਾਣਾ ਜਾਂ ਕੋਈ ਵੀ ਚੀਜ਼, ਇਹ ਲੱਕ ਡਿਪੈਂਡ ਕਰਦਾ ਤੁਹਾਡਾ ਐਂਡ ਕੁਦਰਤ 'ਚ ਮੈਟਰ ਕਰਦੀ ਆ। ਕਿਉਂਕਿ ਜੇ ਕਿਸੇ ਨੂੰ ਹਿੱਟ ਫਲੋਪ ਦਾ ਪਤਾ ਹੋਵੇ ਤੇ ਕਦੀ ਕੋਈ ਫਿਲਮ ਫਲੋਪ ਨਾ ਹੋਵੇ, ਕਦੀ ਕਿਸੇ ਦਾ ਕੋਈ ਗਾਣਾ ਫਲੋਪ ਨਾ ਹੋਵੇ, ਵੀ ਉਹਨੂੰ ਪਤਾ ਮੈਂ ਤੇ ਹਿੱਟ ਹੀ ਹਾਂ ਜੀ, ਮੈਂ ਤੇ ਪਹਿਲੋਂ ਹਿੱਟ ਚੀਜ਼ਾਂ ਦਿੱਤੀਆਂ, ਮੈਂ ਅਗਲੀ ਵਾਰੀ ਹਿੱਟ ਹੀ ਬਣਾਊਂਗਾ। ਸੋ ਇਹਦੇ ਬਾਰੇ ਤੁਸੀਂ ਕਦੀ ਪਹਿਲੋਂ ਸੋਚ ਕੇ ਚੀਜ਼ ਨਹੀਂ ਬਣਾ ਸਕਦੇ। ਵੀ ਜਿੱਦਾਂ ਹੁਣੇ ਤੁਸੀਂ ਪੁੱਛਿਆ ਵੀ ਕੋਈ ਇੱਦਾਂ ਦੀ ਤੁਹਾਡੇ ਕੋਲ ਕੰਟੈਂਟ ਹੋਇਆ ਵੀ ਜਿਹੜਾ, ਸੋ ਇਹ ਤੁਹਾਡਾ ਕੰਮ ਹੁੰਦਾ ਵਾ ਮਿਹਨਤ ਕਰਨਾ, ਨਾ ਕਦੀ ਕਿਸੇ ਨੂੰ ਆਪਣਾ ਕੰਪੀਟੀਟਰ ਸਮਝੋ, ਵੀ ਨਾ ਕਿਸੇ ਨਾਲ ਆਪਣਾ ਕੰਪੇਅਰ ਕਰੋ, ਵੀ ਤੁਸੀਂ ਇੱਕ ਦੁਨੀਆ 'ਤੇ ਜੇ ਆਏ ਜੇ ਇੰਨੇ ਕਰੋੜਾਂ ਲੋਕਾਂ 'ਚ, ਤੇ ਤੁਹਾਡਾ ਇੱਕ ਆਪ ਦਾ ਵਜੂਦ ਆ। ਤੁਸੀਂ ਆਪਣੀ ਮਿਹਨਤ ਕਰੀ ਜਾਓ, ਫਲ ਆਪੇ ਕੁਦਰਤ ਨੇ ਜਦੋਂ ਕਿ ਜੇ ਉਹਨੂੰ ਸਮਝ ਲੱਗ ਗਈ ਤੁਹਾਡੀ ਵੀ ਇਹ ਕਿੱਦਾਂ ਦਾ ਇਨਸਾਨ ਆ, ਕੀ ਇਹਦੀ ਨੀਤੀਆਂ ਨੇ, ਨੀਤਾਂ ਨੂੰ ਮੁਰਾਦਾਂ ਲੱਗ ਜਾਂਦੀਆਂ। ਸੋ ਤਾਂ ਕਰਕੇ ਲੋਕਾਂ ਨੂੰ ਵੀ ਪਤਾ ਲੱਗ ਜਾਂਦਾ ਆ ਵੀ ਇਹ ਕਿੱਦਾਂ ਦਾ ਇਨਸਾਨ ਹੈ, ਉਹ ਆਪੇ ਹੀ ਹੌਲੀ ਹੌਲੀ ਫਿਰ ਹੋਂਦ 'ਚ ਆ ਜਾਂਦਾ ਉਹਦਾ ਕਾਰੋਬਾਰ ਜੋ ਵੀ ਕਰਦਾ।